ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਰੋਜ਼ ਵਾਂਗ ਅੱਜ ਵੀ ਜਦੋਂ ਦਫ਼ਤਰੋਂ ਛੁੱਟੀ ਹੋਈ ਤੇ ਮੈਂ ਆਪਣਾ ਮੋਟਰਸਾਈਕਲ ਚੁੱਕਿਆ ਤੇ ਕਿਸੇ ਜ਼ਰੂਰੀ ਕੰਮ ਕਾਰਨ ਅੱਜ ਪਟਿਆਲੇ ਵਾਲੀ ਕਲਾਸ ਲਾਉਣ ਦੀ ਬਜਾਏ ਘਰ ਦੇ ਰਾਸਤੇ ਪੈ ਗਿਆ। ਆਪਣੀ ਮਸਤੀ ਵਿੱਚ ਹੱਸਦਾ ਗੁਣਗੁਣਾਉਂਦਾ ਜਾ ਰਿਹਾ ਸਾਂ ਮੈਂ ਤੇ ਪਿੰਡਾਂ ਵਿੱਚੋਂ ਦੀ ਗੁਜ਼ਰਦਾ ਹੋਇਆ ਮੈਂ ਮੇਰੇ ਪਿੰਡ ਨਾਲ ਦੇ ਕਿਸੇ ਪਿੰਡ ਦੀ ਫਿਰਨੀ ਉੱਤੇ ਹੀ ਘੁੰਮ ਰਿਹਾ ਸੀ। ਸਿੱਧੀ ਸੜਕ ਜਾਂਦਿਆਂ ਮਨ ਦਾ ਪੰਛੀ ਕਿਸੇ ਦੂਜੇ ਦੇਸ਼ ਦੇ ਖਿਆਲ ਖਿਆਲਾਂ ਭਾਵ ਕੁਝ ਕੁ ਬੀਤ ਗਏ ਵਕਤਾਂ ਦੀਆਂ ਗੱਲਾਂ ਤੇ ਕੁਝ ਆਉਣ ਵਾਲੇ ਸਮੇਂ ਦੀਆਂ ਵਿਉਂਤਬੰਦੀਆਂ ਵਿੱਚ ਉੱਡ ਰਿਹਾ ਸੀ। ਇੰਨੇ ਵਿੱਚ ਮੈਂ ਫਿਰਨੀ ਟੱਪ ਸਿੱਧੀ ਸੜਕ ਤੇ ਪੈ ਚੁੱਕਿਆ ਸੀ ਤੇ ਇਹਨਾਂ ਗੱਲਾਂ ਵਿੱਚ ਡੁੱਬਿਆ ਆਪਣੀ ਚਾਲ ਚੱਲਦਾ ਜਾ ਰਿਹਾ ਸੀ ਤੇ ਖਿਆਲਾਂ ਦੀ ਲੜੀ ਅਚਾਨਕ ਟੁੱਟ ਗਈ ਜਦੋਂ ਸੜਕ ਕਿਨਾਰੇ ਖੜ੍ਹੇ ਇੱਕ ਬਜ਼ੁਰਗ ਨੂੰ ਤੱਕਿਆ। ਮੇਰੇ ਲਈ ਉਹ ਚਿਹਰਾ ਅਣਜਾਣ ਸੀ, ਪਰ ਪਤਾ ਨਹੀਂ ਉਹ ਬਜ਼ੁਰਗ ਦੀਆਂ ਅੱਖਾਂ ਵਿੱਚ ਮੈਨੂੰ ਦੇਖ ਚਮਕ ਆ ਗਈ ਤੇ ਉਸਨੇ ਕੁਝ ਬੋਲੇ ਬਿਨਾਂ ਹੱਥ ਅੱਗੇ ਕਰ ਦਿੱਤਾ, ਜੋ ਕਿ ਮੈਨੂੰ ਰੋਕਣ ਦਾ ਇਸ਼ਾਰਾ ਸੀ। ਇੱਕਦਮ ਵਰਤਮਾਨ ਵਿੱਚ ਆਉਂਦਿਆਂ ਮੈਂ ਉਸ ਬਜ਼ੁਰਗ ਕੋਲ ਰੁਕ ਗਿਆ, ਕਿਉਂਕਿ ਦੇਖਣ ਨੂੰ ਵੀ ਉਹ ਥੱਕਿਆ ਜਾਪਦਾ ਸੀ। ਮੈਂ ਕੋਲ ਰੁਕ ਕੇ ਫਤਿਹ ਬੁਲਾਈ ਤੇ ਬਜ਼ੁਰਗ ਨੇ ਵੀ ਅੱਗੋਂ ਫਤਿਹ ਬੁਲਾ ਜਵਾਬ ਦਿੱਤਾ ਤੇ ਉਹ ਬਜ਼ੁਰਗ ਬਾਪੂ ਮੇਰੇ ਨਾਲ ਬਹਿ ਗਿਆ। ਉਸ ਬਜ਼ੁਰਗ ਨੂੰ ਮੈਂ ਬਾਪੂ ਕਹਿ ਸੰਬੋਧਿਤ ਕੀਤਾ ਤੇ ਮੇਰੇ ਪੁੱਛਣ ਤੇ ਉਹਨਾਂ ਦੱਸਿਆ ਵੀ ਆਹ ਲਾਗਲੇ ਪਿੰਡ ਜਾਣਾ ਉਹਨਾਂ। ਮੇਰਾ ਰਾਸਤਾ ਹੋਰ ਸੀ ਤੇ ਬਾਪੂ ਨੇ ਹੋਰ ਪਾਸੇ ਜਾਣਾ ਸੀ ਤੇ ਮਨ 'ਚ ਆਇਆ ਵੀ ਬਾਬੇ ਨੂੰ ਉਤਾਰ ਦੇਵਾਂ, ਕੌਣ ਇੰਨੀ ਦੂਰ ਆਪਣੇ ਰਾਸਤੇ ਤੋਂ ਉਲਟ ਛੱਡ ਕੇ ਆਵੇ। ਪਰ ਪਤਾ ਨਹੀਂ ਵਾਹਿਗੁਰੂ ਨੇ ਦਿਲ 'ਚ ਦਇਆ ਜਗਾਈ ਤੇ ਮੈਥੋਂ ਸੱਚ ਨਹੀਂ ਦੱਸ ਹੋਇਆ ਤੇ ਅਸੀਂ ਚੱਲ ਪਏ। ਉਹ ਬਜ਼ੁਰਗ ਦੀ ਮੰਜ਼ਿਲ ਤੇ ਮੇਰੇ ਲਈ ਇੱਕ ਅਣਜਾਣ ਰਾਸਤੇ ਤੇ। ਪੁੱਛਣ ਤੇ ਪਤਾ ਲੱਗਿਆ ਵੀ ਬਾਪੂ ਦੇ ਸੈੱਲ ਘਟੇ ਨੇ ਤੇ ਡਾਕਟਰ ਨੇ ਮੌਸਮੀਆਂ ਖਾਣ ਨੂੰ ਕਿਹਾ ਤੇ ਪੂਰੀ ਤਰ੍ਹਾਂ ਪੁੱਛਣ ਤੇ ਦੱਸਿਆ ਕਿ ਅਸਲ ਵਿੱਚ ਹੱਡ ਪੈਰ ਹੀ ਦੁਖਦੇ ਐ, ਸੈੱਲਾਂ ਵਾਲਾ ਸਿਸਟਮ ਤਾਂ ਮੈਨੂੰ ਪਤਾ ਨਹੀਂ ਸ਼ੇਰਾ। ਹੋਰ ਵੀ ਕਈ ਗੱਲਾਂ ਹੋਈਆਂ। ਇੰਨੇ ਵਿੱਚ ਬਾਪੂ ਦੀ ਦੱਸੀ ਮੰਜ਼ਿਲ ਤੇ ਪਹੁੰਚ ਗਏ, ਪਰ ਮੇਰਾ ਦਿਮਾਗ ਇੱਕਦਮ ਘੁੰਮ ਗਿਆ ਜਦੋਂ ਬਜ਼ੁਰਗ ਨੇ ਕਿਹਾ, ਆਹ ਨਾਲ ਦੇ ਪਿੰਡ ਜਾਣਾ ਸੀ, ਜੇ ਉੱਥੇ ਛੱਡ ਦਿੰਦਾ ਪੁੱਤ। ਪਤਾ ਨਹੀਂ ਬਾਬੇ ਮੂੰਹੋਂ ਪੁੱਤ ਸੁਣ ਕੇ ਮੇਰਾ ਸਾਰਾ ਗੁੱਸਾ ਇੱਕ ਵਾਰ ਅੰਦਰ ਹੀ ਦੱਬ ਕੇ ਰਹਿ ਗਿਆ ਤੇ ਮੈਂ ਉਸ ਦੇ ਅੱਗੇ ਪਿੰਡ ਵੱਲ ਚੱਲ ਪਿਆ ਤੇ ਗੱਲਾਂ ਦਾ ਸਿਲਸਿਲਾ ਅੱਗੇ ਤੋਰਦਿਆਂ ਮੈਂ ਪੁੱਛਿਆ, ਬਾਪੂ ਦੁਪਹਿਰੇ ਕੀ ਕਾਹਲ ਪੈ ਗਈ ਸੀ? ਕਹਿੰਦਾ, ਪੁੱਤ ਕੋਈ ਸਾਧਨ ਹੈ ਨਹੀਂ ਤੇ ਐਵੇਂ ਕਦੇ ਕਿਸੇ ਦੇ ਕਦੇ ਕਿਸੇ ਨੂੰ ਰੋਕ ਕੇ ਚੱਲਣ ਚੱਲਣਾ ਜਾਣਾ।
ਮੈਂ ਅੱਗੇ ਪੁੱਛਿਆ ਕਿ ਬਾਪੂ, ਕੀ ਗੱਲ, ਬੱਚੇ ਨਹੀਂ ਹੈਗੇ ਲੈ ਕੇ ਆਉਣ ਨੂੰ? ਤੇ ਇਸ ਸਵਾਲ ਦੇ ਉੱਤਰ ਵੇਲੇ ਬਾਪੂ ਦੀ ਉਹ ਠਰੰਮੇ ਵਾਲੀ ਆਵਾਜ਼ ਢਿੱਲੀ ਪੈ ਗਈ ਤੇ ਸਿਰਫ ਇਹੀ ਜਵਾਬ ਮਿਲਿਆ ਵੀ ਬੱਚੇ ਬਾਰੇ ਨਾ ਪੁੱਛ ਪੁੱਤ। ਮੈਨੂੰ ਜਾਪਿਆ ਵੀ ਮੈਂ ਕੁਝ ਗਲਤ ਪੁੱਛ ਬੈਠਾ। ਮੈਂ ਕਹੇ ਦੀ ਮਾਫੀ ਮੰਗੀ ਤੇ ਬਾਪੂ ਨੇ ਦੱਸਿਆ ਵੀ ਪੁੱਤ, ਇੱਦਾਂ ਦਾ ਕੁਝ ਨਹੀਂ, ਮੇਰੇ ਦੋ ਮੁੰਡੇ ਆ, ਪਰ ਨਾ ਹੋਇਆਂ ਵਰਗੇ। ਮੈਂ ਹੈਰਾਨ ਸੀ, ਅੱਗੇ ਸੁਣਨ ਦੀ ਤਾਂਘ ਸੀ। ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਬਜ਼ੁਰਗ ਨੇ ਢਿੱਲੀ ਆਵਾਜ਼ ਵਿੱਚ ਆਪਣੀ ਗੱਲ ਸ਼ੁਰੂ ਕਰਤੀ। ਉਸ ਦੀ ਆਵਾਜ਼ ਵਿੱਚ ਇੱਕ ਦਰਦ ਸੀ, ਪੀੜ ਸੀ ਤੇ ਦੱਸਿਆ ਕਿ ਮੇਰਾ ਇੱਕ ਮੁੰਡਾ ਪੁਲਿਸ ਵਿੱਚ ਹੈ ਤੇ ਦੂਜਾ ਪੜ੍ਹ ਰਿਹਾ ਏ, ਪਰ ਮੈਨੂੰ ਕੋਈ ਨਹੀਂ ਪੁੱਛਦਾ। ਪੁੱਤ, ਪਤਾ ਨਹੀਂ ਚਾਰ ਦਿਨਾਂ ਤੱਕ ਕਦੋਂ ਮਰ ਜਾਣਾ, ਪਰ ਕਿਸੇ ਤੇ ਕੀ ਜ਼ੋਰ, ਸਭ ਪੈਸੇ ਦੇ ਪੁੱਤ ਨੇ। ਮੈਂ ਹੱਡ ਭੰਨਵੀਂ ਕਮਾਈ ਕਰਕੇ ਬੱਚੇ ਪੜ੍ਹਾਏ ਲਿਖਾਏ, ਪਰ ਅੱਜ ਮੈਂ ਆਪ ਪੈਸੇ ਪੈਸੇ ਦਾ ਮੁਹਤਾਜ ਹਾਂ। ਦਿਲ 'ਚ ਇੱਕ ਅਜੀਬ ਜਿਹੀ ਚੀਸ ਉੱਠੀ ਜਦੋਂ ਬਾਪੂ ਨੇ ਦੱਸਿਆ ਵੀ ਜਿੱਥੇ ਹੁਣ ਉਹ ਜਾ ਰਿਹਾ ਹੈ, ਉਹ ਬੰਦਾ ਬਾਪੂ ਦਾ ਜਾਣਕਾਰ ਹੈ ਤੇ ਮੌਸਮੀਆਂ ਫ੍ਰੀ ਵਿੱਚ ਦੇ ਦਿੰਦਾ ਹੈ, ਕਿਉਂਕਿ ਮੇਰੇ ਬੱਚਿਆਂ ਕੋਲ ਨਾ ਮੇਰੇ ਲਈ ਪੈਸਾ ਤੇ ਨਾ ਵਕਤ। ਜੇ ਚਾਰ ਪੈਸੇ ਕੋਲ ਹੋਣ ਫੇਰ ਹੀ ਪੁੱਛ ਗਿੱਛ ਹੁੰਦੀ ਹੈ ਸ਼ੇਰਾ। ਚੰਗੀਆਂ ਔਲਾਦਾਂ ਤਾਂ ਕਿਸਮਤ ਵਾਲਿਆਂ ਨੂੰ ਮਿਲਦੀਆਂ ਨੇ। ਰਿਸ਼ਤੇਦਾਰ, ਮਿੱਤਰ ਸਭ ਪੈਸੇ ਦੇ ਪੁੱਤ ਨੇ, ਇਹ ਮੇਰਾ ਤਜਰਬਾ ਏ। ਆਹ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਮੇਰੇ ਕੋਲ ਬਾਪੂ ਦੀ ਹਾਂ ਵਿੱਚ ਹਾਂ ਮਿਲਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ ਤੇ ਇੰਨੇ ਵਿੱਚ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਸੀ। ਲੱਖਾਂ ਹੀ ਦੁਆਵਾਂ ਦਿੰਦੇ ਬਜ਼ੁਰਗ ਨੇ ਮੇਰੇ ਤੋਂ ਦੂਰ ਜਾ ਰਹੇ ਸੀ। ਮੈਂ ਆਪਣੀ ਰਾਹੇ ਚੱਲ ਪਿਆ ਤੇ ਮੇਰੇ ਮਨ ਵਿੱਚ ਮਨ ਜਿਹੜਾ ਪਹਿਲਾਂ ਅਤੀਤ ਦੇ ਤੇ ਭਵਿੱਖ ਵਿੱਚ ਉਲਝ ਰਿਹਾ ਸੀ, ਹੁਣ ਵਰਤਮਾਨ ਵਿੱਚ ਟਿਕ ਚੁੱਕਿਆ ਸੀ ਤੇ ਮਨ ਵਿੱਚ ਕੁਝ ਸੀ ਤਾਂ ਸਿਰਫ ਸਵਾਲ, ਸ਼ਾਇਦ ਅਣਸੁਲਝੇ ਸਵਾਲ ਕਿ ਜਿਨ੍ਹਾਂ ਨੇ ਸਾਰੀ ਉਮਰ ਖਵਾਇਆ, ਆਪਾਂ ਉਹਨਾਂ ਨੂੰ ਦੋ ਵੇਲੇ ਦੀ ਰੋਟੀ ਵੀ ਨਹੀਂ ਦੇ ਸਕਦੇ? ਕੀ ਬੁੱਢੀ ਉਮਰੇ ਬਾਪ ਬਾਪ ਘਰੇ ਬਹਿ ਕੇ ਬੱਚਿਆਂ ਤੋਂ ਕਿਸੇ ਚੀਜ਼ ਦੀ ਉਮੀਦ ਨਹੀਂ ਕਰ ਸਕਦਾ? ਕੀ ਸਾਰੀ ਜ਼ਿੰਦਗੀ ਹੱਡ ਭੰਨ ਕੇ ਕਮਾਈ ਕਰਨ ਵਾਲੇ ਮਾਂ-ਪਿਓ ਦਾ ਸੱਚ ਮੁੱਚ ਹੀ ਲੋੜੀਂਦੀਆਂ ਵਸਤਾਂ ਲਈ ਤਰਸਣਾ ਜ਼ਰੂਰੀ ਹੈ? ਪਿੰਡ ਦੀਆਂ ਜੂਹਾਂ ਚੰਗੀਆਂ ਸੀ ਜਾਂ ਸ਼ਹਿਰ ਦੇ ਘੇਰੇ, ਮੈਨੂੰ ਨਹੀਂ ਪਤਾ ਕੌਣ ਸਹੀ ਜਾਂ ਕੌਣ ਗਲਤ, ਪਰ ਆਪਾਂ ਅਜਿਹਾ ਬੀਜੋਗੇ ਉਹੋ ਜਿਹਾ ਹੀ ਵੱਢੋਗੇ। ਕਾਰਨ ਤੇ ਹੱਲ ਆਪਾਂ ਨੂੰ ਆਪ ਲੱਭਣੇ ਪੈਣੇ। ਪਰ ਜ਼ਿੰਦਗੀ ਦੇ ਇਸ ਨਿੱਕੇ ਜਿਹੇ ਸਫ਼ਰ ਵਿੱਚ ਉਸ ਬਾਪੂ ਉਹ ਬਾਪੂ ਮੈਨੂੰ ਇੱਕ ਅਨਮੋਲ ਸਬਕ, ਬਜ਼ੁਰਗਾਂ ਦੀ ਅਹਿਮੀਅਤ ਤੇ ਸਾਡੇ ਫਰਜ਼ ਸਮਝਾ ਗਿਆ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।